ਆਟੋਆਂ ਦੇ ਜਿਹੜਾ ਅਹ, ਲਗਾਤਾਰ ਵਾਰਦਾਤਾਂ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਸੀ ਆਟੋਆਂ ਦੀਆਂ, ਜਾਂ ਅਹ, ਜਿਹੜੇ ਆਟੋ ਵਾਲਿਆਂ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਵਿਵਾਦ ਖੜੇ ਹੋ ਰਹੇ ਸੀ, ਸੋ ਹੁਣ ਇਹਨਾਂ ਦੇ ਉੱਪਰ ਸਖਤੀ ਜਿਹੜੀ ਉਹ ਕਰਨੀ ਅਹ, ਪ੍ਰਸ਼ਾਸਨ ਦੇ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਤੇ ਤੁਸੀਂ ਦੇਖ ਰਹੇ ਹੋ ਇਹ ਤਮਾਮ ਜਿਹੜੇ ਆਟੋ ਨੇ, ਆਟੋ ਆਏ ਹੋਏ ਨੇ ਇੱਥੇ। ਇਹ ਆਟੋ ਜਿਹੜੇ ਇੱਥੇ ਪਹੁੰਚੇ ਨੇ, ਇਹਨਾਂ ਦੇ ਇੱਕ ਸਪੈਸੀਫਿਕ ਨੰਬਰ ਜਿਹੜਾ ਅਹ, ਨਗਰ ਨਿਗਮ ਦੇ ਵੱਲੋਂ ਅਲਾਟ ਕੀਤਾ ਜਾਣਾ, ਸਪੈਸ਼ਲ ਨੰਬਰ ਜਿਹੜਾ ਉਹ ਅਲਾਟ ਕੀਤਾ ਜਾਣਾ। ਸੋ ਇਹ ਉਹ ਨੰਬਰ ਲਵਾਉਣ ਦੇ ਲਈ ਇੱਥੇ ਪਹੁੰਚੇ ਨੇ, ਨਗਰ ਨਿਗਮ ਅਧਿਕਾਰੀ ਵੀ ਇੱਥੇ ਨੇ। ਤੇ ਇਹ ਤੁਸੀਂ ਦੇਖੋ ਸਾਰੀ ਕਾਰਵਾਈ ਚੱਲ ਰਹੀ ਹੈ। ਇਸ ਵਕਤ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਬਠਿੰਡਾ ਦੇ ਅ, ਅ, ਇਲਾਕੇ ਦੇ ਵਿੱਚ ਇਹ ਸਾਰੀ ਕਾਰਵਾਈ ਚੱਲ ਰਹੀ ਹੈ, ਜਿੱਥੇ ਕਿ ਆਟੋ ਵਾਲੇ ਵੀ ਪਹੁੰਚ ਰਹੇ ਨੇ ਤੇ ਆਟੋ ਵਾਲਿਆਂ ਦੇ ਨਾਲ ਨਾਲ ਜਿਹੜਾ ਇਸ ਤਰ੍ਹਾਂ ਦਾ ਜਿਹੜਾ ਇਹ ਅ, ਤੁਸੀਂ ਦੇਖੋ ਇਹ ਨੰਬਰ ਮਿਲਦਾ ਹੈ, ਫੋਟੋ ਲੱਗੀ ਹੁੰਦੀ ਹੈ ਤੇ ਇਹ ਸ- ਇਹ ਜਿਹੜਾ ਸਪੈਸੀਫਿਕ ਨੰਬਰ ਵੀ ਦਿੱਤਾ ਇੱਥੇ। ਆਟੋ ਚਾਲਕ ਹੋਰ ਵੀ ਜਿਹੜੇ ਪਹੁੰਚੇ ਨੇ, ਤੁਸੀਂ ਦੇਖੋ। ਸੋ ਗੱਲਬਾਤ ਵੀ ਕਰਦੇ ਆ। ਆ ਬਾਈ ਜੀ, ਕਿਸ ਤਰ੍ਹਾਂ ਦੇਖਦੇ ਹੋ ਕਾਰਵਾਈ ਨੂੰ ਪ੍ਰਸ਼ਾਸਨ ਦੀ ਜਿਹੜੀ ਹੈਗੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਕਿਉਂਕਿ ਦੇਖਦੇ ਸੀ ਆਪਾਂ ਹੈ ਨਾ, ਵਾਰਦਾਤਾਂ ਸਾਹਮਣੇ ਆਉਂਦੀਆਂ ਸੀ, ਇੱਕ ਦੇ ਚੱਕਰ ਸਾਰੇ ਬਦਨਾਮ ਹੁੰਦੇ, ਤੇ ਹੁਣ ਲੱਗਦਾ ਵੀ ਇਹ ਇਸ ਤਰ੍ਹਾਂ ਰੁਕੇਗਾ ਇਹ ਕੰਮ?
ਹਾਂਜੀ, ਸਾਰੇ ਹੋ ਜਾਂਦੇ ਸੀਗੇ, ਸਹੀ। ਨਹੀਂ, ਹੁਣ ਤੋਂ ਵਧੀਆ ਹੋ ਜੂ ਕੰਮ ਜੀ।
ਕਿਉਂਕਿ ਨੰਬਰ ਲੱਗਿਆ ਹੈ ਨਾ, ਪਛਾਣ ਹੋ ਸਕਦੀ ਹੈ।
ਹਾਂਜੀ, ਨੰਬਰ ਲੱਗਿਆ। ਹਾਂਜੀ ਹਾਂਜੀ,
ਅੱਛਾ, ਇਹ ਦਿੱਕਤਾਂ ਕਿੰਨੀਆਂ ਕੁ ਆਈਆਂ ਇੱਥੇ ਤੁਹਾਨੂੰ?
ਕੋਈ ਦਿੱਕਤ ਨਹੀਂ ਆਈ ਜੀ।
ਅੱਛਾ, ਕੀ ਲਿਆ ਕੀ ਕੀ ਤੁਹਾਡੇ ਤੋਂ?
ਇਹ ਆਧਾਰ ਕਾਰਡ, ਲਾਇਸੈਂਸ, ਫੋਟੋ ਤੇ ਬਸ, ਤੇ ਫੀਸ ਵੀ ਕੋਈ ਲਈ ਹੈ?
ਹੂੰ ਅੱਛਾ ਜੀ, ਫੀਸ ਵੀ ਕੋਈ ਲਈ?
ਇੱਕ ਆਰ ਸੀ ਫੋਟੋ। ਨਾ, ਫੀਸ ਕੋਈ ਨਹੀਂ ਜੀ।
ਫੀਸ ਵੀ ਕੋਈ ਲਈ? ਕੋਈ ਪੈਸਾ ਨਹੀਂ ਲਿਆ, ਫ੍ਰੀ ਦੇ ਵਿੱਚ ਯਾਨੀ ਕਿ ਸਾਰਾ ਕੰਮ ਹੋ ਰਿਹਾ ਹੈ ਨਾ।
ਨਹੀਂ ਜੀ, ਫ੍ਰੀ ਫ੍ਰੀ। ਹਾਂਜੀ ਹਾਂਜੀ
ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਵੀ ਇਸ ਚੀਜ਼ ਲੋੜ ਸੀਗੀ ਇਹਦੀ, ਜਿਹੜਾ ਇਹ ਨੰਬਰ ਲਾਏ ਜਾ ਰਹੇ ਨੇ?
ਹਾਂਜੀ, ਲੋੜ ਸੀਗੀ ਜੀ।
ਕਿਸ ਤਰ੍ਹਾਂ ਦੇਖ ਕਿਸ ਤਰ੍ਹਾਂ ਲੋੜ?
ਬਹੁਤ ਮ- ਲੋੜ ਇਸ ਕਰਕੇ ਸੀਗੀ ਵੀ ਨਜਾਇਜ਼ ਇੱਕ ਤੋਂ ਆਟੋ ਚੱਲ ਰਹੇ ਸੀਗੇ ਔਰ ਜਿਹੜੀਆਂ ਵਾਰਦਾਤਾਂ ਹੁੰਦੀਆਂ ਸੀ ਰਾਤ ਨੂੰ, ਤੇ ਉਹਦੇ ਵਿੱਚ ਜਿਹੜੇ ਸਹੀ ਬੰਦੇ ਆ ਉਹ ਵੀ ਬਦਨਾਮ ਹੋ ਜਾਂਦੇ ਸੀ।
ਹਾਂ ਹੂੰ ਬਦਨਾਮ ਹੁੰਦੇ ਸੀ। ਮੈਂ ਇਹੀ ਜਾਣਨਾ ਚਾਹੁੰਦਾ ਸੀ
ਹਾਂਜੀ, ਹੁਣ ਇਹ ਇੱਕ ਨੰਬਰ ਦਾ ਕੰਮ ਹੋ ਗਿਆ, ਰਸੀਦ ਕੱਟ ਕੇ ਦੇਣਗੇ ਆਦੇ।
ਜੀ। ਜਿੱਥੇ ਮਰਜ਼ੀ ਜਾਓ, ਤੁਹਾਡਾ ਨੰਬਰ ਉੱਥੇ ਰਜਿਸਟਰਡ ਹੋ ਗਿਆ ਹੈ ਨਾ ਸਰਕਾਰ ਕੋਲੇ।
ਹਾਂਜੀ ਹਾਂਜੀ ਹਾਂਜੀ
ਸੋ ਲੱਗਦਾ ਵਾਰਦਾਤਾਂ ਦੇ ਵਿੱਚ ਵੀ ਰਾਹਤ ਮਿਲੇਗੀ, ਹੈ ਨਾ?
ਹਾਂਜੀ ਹਾਂਜੀ, ਇਹ ਇੱਕ ਨੰਬਰ ਦਾ ਕੰਮ ਹੋ ਗਿਆ, ਰਸੀਦ ਕੱਟ ਕੇ ਦਿੱਤੀ ਹੈ ਜੀ।
ਅੱਛਾ, ਕਿੰਨੇ ਚਿਰ ਤੋਂ ਤੁਸੀਂ ਚਲਾ ਰਹੇ ਹੋ ਆਟੋ?
ਮੈਂ ਸਤਾਰਾਂ ਪੰਦਰਾਂ ਸਾਲ ਹੋ ਗਏ ਜੀ ਮੈਨੂੰ, ਦੋ ਹਜ਼ਾਰ ਦਸ ਤੋਂ ਚਲਾ ਰਿਹਾ।
ਪੰਦਰਾਂ ਸਾਲ ਤੋਂ ਚਲਾ ਰਹੇ ਹੋ, ਹੈ ਨਾ?
ਹਾਂਜੀ, ਪਹਿਲਾਂ ਡੀਜ਼ਲ ਵਾਲਾ ਆਟੋ ਚਲਾਉਂਦਾ ਸੀ, ਹੁਣ ਮੇਰੇ ਕੋਲੇ ਆ ਈ ਰਿਕਸ਼ਾ ਹੈ।
ਤੇ ਵਧੀਆ ਉਪਰਾਲਾ ਕੀਤਾ ਪ੍ਰਸ਼ਾਸਨ ਨੇ, ਹੈ ਨਾ?
ਹਾਂਜੀ ਹਾਂਜੀ, ਇਹ ਜਿਹੜਾ ਪੰਜ ਛੇ ਸੌ ਦਾ ਡੀਜ਼ਲ ਮਚਾਉਂਦੇ ਸੀਗੇ ਮੰਨ ਲਓ, ਉਹ ਡੀਜ਼ਲ ਵਾਲੇ ਪੈਸੇ ਸਾਨੂੰ ਬਚ ਜਾਂਦੇ ਪੰਜ ਛੇ ਸੌ ਰੁਪਏ।
ਹਾਂ ਜੀ।
ਐਂ।
ਤਾਂ ਬਹੁਤ ਖੁਸ਼ੀ ਵੀ ਜ਼ਾਹਰ ਕਰ ਰਹੇ ਨੇ ਇਹ ਬਾਈ ਜੀ ਨੇ, ਜਿਹੜੇ ਰਸੀਦਾਂ ਤੁਸੀਂ ਦੇਖ ਸਕਦੇ ਹੋ ਹੱਥ ਦੇ ਵਿੱਚ, ਇਹ ਰਸੀਦਾਂ ਜਿਹੜੀਆਂ ਮਿਲੀਆਂ ਨੇ ਤੇ ਕਲੋਜ਼ ਕਰਕੇ ਤੁਹਾਨੂੰ ਦਿਖਾ ਦਈਏ ਕਿ ਕਿਸ ਤਰ੍ਹਾਂ ਜਿਹੜਾ ਇਸ ਰਸੀਦ ਦੇ ਉੱਪਰ ਸਾਰਾ ਡੇਟਾ ਹੁੰਦਾ ਤੇ ਲਿਖਿਆ ਹੁੰਦਾ ਵੀ ਇਹ ਡੀਜ਼ਲ ਰਿਕਸ਼ਾ ਹੈ ਕਿ ਈ ਰਿਕਸ਼ਾ ਹੈ, ਕੀ ਹੈ। ਤੇ ਬਾਈਆਂ ਨੇ ਬਹੁਤ ਖੁਸ਼ੀ ਜਿਹੜੀ ਜ਼ਾਹਰ ਕੀਤੀ ਹੈ ਕਿ ਸਾਨੂੰ ਹੁਣ ਜਿਹੜੀਆਂ ਵਾਰਦਾਤਾਂ ਤੋਂ ਰਾਹਤ ਮਿਲੇਗੀ। ਸੋ ਕੁਝ ਹੋਰ ਵੀ ਸ਼ਹਿਰ ਵਾਸੀ ਪਹੁੰਚੇ ਨੇ, ਗੱਲਬਾਤ ਕਰਦੇ ਆਂ। ਸੁਸ਼ੀਲ ਜੀ, ਕਿਸ ਤਰ੍ਹਾਂ ਦੇਖਦੇ ਹੋ, ਤੁਹਾਡੇ ਵੱਲੋਂ ਲਗਾਤਾਰ ਆਵਾਜ਼ ਚੱਕੀ ਜਾ ਰਹੀ ਸੀਗੀ ਆਟੋਆਂ ਨੂੰ ਲੈ ਕੇ ਕਿ ਆਟੋਆਂ ਦੇ ਚਾਲਕਾਂ ਦੇ ਰੂਪ ਦੇ ਵਿੱਚ ਜਿਹੜੇ ਵਾਰਦਾਤਾਂ ਹੁੰਦੀਆਂ ਨੇ ਚਾਲਕ ਕਰਦੇ ਨੇ, ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਡੀਸੀ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬਹੁਤ ਹੀ ਘੱਟ ਸਮੇਂ ਦੇ ਵਿੱਚ ਬਹੁਤ ਵਧੀਆ ਉਪਰਾਲਾ ਕੀਤਾ।
ਹੂੰ
ਨਗਰ ਨਿਗਮ ਵੱਲੋਂ ਹੁਣ ਜਿਹੜੀ ਮੁਹਿੰਮ ਚਲਾਈ ਗਈ ਹੈ ਕਿ ਨੰਬਰ ਲਗਾਏ ਜਾਣਗੇ, ਲਗਭਗ ਪੰਦਰਾਂ ਹਜ਼ਾਰ ਤੋਂ ਵੀ ਲਗਭਗ ਜ਼ਿਆਦਾ ਸਮਥਿੰਗ ਆਟੋ ਨੇ ਜਿਹੜੇ ਸ਼ਹਿਰ ਦੇ ਵਿੱਚ ਦੌੜ ਰਹੇ ਨੇ ਔਰ ਕਈ ਲੋਕ ਨਸ਼ਾ ਕਰਕੇ ਚਲਾਉਂਦੇ ਨੇ, ਕਈ ਲੋਕ ਆਟੋਆਂ ਦੇ ਟੈਕਸ ਨਹੀਂ ਭਰਦੇ ਜਾਂ ਪੰਦਰਾਂ ਪੰਦਰਾਂ ਸਵਾਰੀਆਂ ਲੋਡ ਕਰਦੇ ਨੇ।
ਜੀ
ਇਹਨਾਂ ਦੇ ਖਿਲਾਫ ਸਾਡੀ ਆਵਾਜ਼ ਸੀਗੀ ਔਰ ਅਸੀਂ ਪੰਦਰਾਂ ਸਾਲ ਪੁਰਾਣੇ ਜਿਹੜੇ ਆਟੋ ਸੀਗੇ ਉਹਨਾਂ ਨੂੰ ਬੰਦ ਕਰਨ ਦੀ ਮੰਗ ਵੀ ਕੀਤੀ ਸੀ, ਜਿਹਦੇ ਤੇ ਡੀਸੀ ਸਾਹਿਬ ਨੇ ਜੋ ਨੰਬਰ ਲਗਾਉਣ ਦੀ ਮੁਹਿੰਮ ਸ਼ੁਰੂ ਹੋਈ ਹੈ, ਇਹ ਪੰਦਰਾਂ ਸਾਲ ਪੁਰਾਣੇ ਆਟੋਆਂ ਤੇ ਨੰਬਰ ਨਹੀਂ ਲਗਾਏ ਜਾ ਰਹੇ। ਔਰ ਇਹਨਾਂ ਦੇ ਜਿਹੜਾ ਨੰਬਰ ਲੱਗਣ ਤੋਂ ਬਾਅਦ ਟ੍ਰੈਫਿਕ ਪੁਲਿਸ ਨੇ ਵੀ ਸਖਤ ਕਾਰਵਾਈ ਕਰਨ ਦੀ ਗੱਲ ਕਹੀ ਹੈ ਕਿ ਡੀਐਨਏ ਟੈਸਟ ਕਰਾਏ, ਡੋਪ ਟੈਸਟ ਕਰਾਏ ਜਾਣਗੇ ਇਹਨਾਂ ਦੇ ਜੋ ਆਟੋ ਚਾਲਕ ਹੋਣਗੇ, ਕਿਉਂਕਿ ਨਸ਼ਾ ਕਰਕੇ ਚਲਾਉਂਦੇ ਨੇ, ਇਹ ਬਹੁਤ ਵੱਡੀ ਘਟਨਾ ਕਰ ਸਕਦੇ ਸੀ, ਨਿਯੰਤਰਣ ਦੇ ਸੀ।
ਹਾਦਸਿਆਂ ਨੂੰ ਨੌਤਾ ਦਿੰਦਾ ਹੈ ਨਾ। ਅੱਛਾ, ਕੀ ਲੱਗਦਾ ਹੈ ਕਿ ਹੁਣ ਮੁਹਿੰਮ ਸ਼ੁਰੂ ਕੀਤੀ ਗਈ ਹੈ, ਇਹ ਆਟੋ ਤਾਂ ਬਹੁਤ ਟਾਈਮ ਤੋਂ ਚੱਲ ਰਹੇ ਨੇ?
ਨਹੀਂ, ਆਟੋ ਤਾਂ ਲਗਭਗ ਜਦੋਂ ਦੇ ਆਪਾਂ ਦੇਖਦੇ ਆ ਰਹੇ ਹਾਂ ਤਦੋਂ ਦੇ ਹੀ ਚੱਲ ਰਹੇ ਆ, ਪਰੰਤੂ ਅੱਜ ਤੱਕ ਕਿਸੇ ਨੇ ਵੀ ਇਹਦੇ ਵੱਲ ਧਿਆਨ ਨਹੀਂ ਦਿੱਤਾ ਗਿਆ। ਜਿਵੇਂ ਕਿ ਆਰਟੀਏ ਵਿਭਾਗ ਨੂੰ ਬਹੁਤ ਲੋੜ ਹੈਗੀ ਇਧਰਲੇ ਪਾਸੇ ਧਿਆਨ ਦੇਣ ਦੀ, ਕਿਉਂਕਿ ਸਰਕਾਰ ਨੂੰ ਕਈ ਕਾਫੀ ਲੰਬੇ ਸਮੇਂ ਤੋਂ ਕਰੋੜਾਂ ਰੁਪਏ ਦਾ ਚੂਨਾ ਲਗਾਇਆ ਜਾ ਰਿਹਾ, ਕਾਫੀ ਲੰਬੇ ਸਮੇਂ ਤੋਂ ਟੈਕਸ ਨਹੀਂ ਪੇ ਕਰੇ ਜਾ ਰਹੇ, ਜਿਹੜੇ ਕਿ ਇਹ ਬਹੁਤ ਵੱਡੀ ਗੱਲ ਹੈ ਕਿ ਸਰਕਾਰ ਨੂੰ ਘਾਟਾ ਪੈ ਰਿਹਾ ਹੈਗਾ, ਪਰੰਤੂ ਆਰਟੀਏ ਵਿਭਾਗ ਨੇ ਚੁੱਪੀ ਸਾਧੀ ਹੋਈ ਹੈ। ਸਾਡੇ ਲਗਾਤਾਰ ਇੱਕ ਮਹੀਨੇ ਤੋਂ ਆਵਾਜ਼ ਉਠਾ ਰੱਖੀ ਹੈ। ਟ੍ਰੈਫਿਕ ਪੁਲਿਸ ਆਪਣਾ ਕੰਮ ਕਰ ਰਹੀ ਹੈ, ਪਰੰਤੂ ਕਿਤੇ ਨਾ ਕਿਤੇ ਆਰਟੀਏ ਵਿਭਾਗ ਨੇ ਚੁੱਪੀ ਸਾਧੀ ਹੋਈ ਹੈ।
ਲੋੜ ਹੈ ਉਹਨਾਂ ਨੂੰ ਵੀ ਜਾਗਣ।
ਉਹਨਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਕਿ ਜਲਦੀ ਜਾਗਣ ਔਰ ਜਿਹੜਾ ਪੰਜਾਬ ਸਰਕਾਰ ਨੂੰ ਕਰੋੜਾਂ ਰੁਪਏ ਦਾ ਨੁਕਸਾਨ ਹੋ ਰਿਹਾ ਟੈਕਸ ਦੇ ਰੂਪ ਦੇ ਵਿੱਚ, ਇਹਨਾਂ ਆਟੋਆਂ ਦੇ ਨੱਥ ਪਾਉਣ ਔਰ ਜੋ ਟੈਕਸ ਨਹੀਂ ਭਰਦੇ ਉਹਨਾਂ ਦਾ ਟੈਕਸ ਭਰਵਾਇਆ ਜਾਵੇ ਔਰ ਬਿਲਕੁਲ ਜੁਰਮਾਨਿਆਂ ਨਾਲ ਭਰਵਾਇਆ ਜਾਵੇ, ਕਿਉਂਕਿ ਲਗਾਤਾਰ ਲੰਬੇ ਸਮੇਂ ਤੋਂ ਆਟੋ ਚੱਲ ਰਹੇ ਨੇ, ਕਿਉਂਕਿ ਕਮਾਈ ਵੀ ਕਰ ਰਹੇ ਨੇ। ਇਹ ਕੋਈ ਸਵਾਲ ਨਹੀਂ ਹੈਗਾ ਕਿ ਇਹ ਕਮਾਈ ਨਹੀਂ ਕੀਤੀ ਉਹਨਾਂ ਨੇ।
ਤਾਂ ਬਿਲਕੁਲ ਇਹ ਸੁਸ਼ੀਲ ਜਿੰਦਲ ਨੇ, ਸਮਾਜ ਸੇਵੀ, ਜਿਹੜੇ ਕਿ ਇਹਨਾਂ ਦੇ ਵੱਲੋਂ ਵੀ ਲਗਾਤਾਰ ਪ੍ਰਸ਼ਾਸਨ ਨੂੰ ਸ਼ਿਕਾਇਤਾਂ ਦਿੱਤੀਆਂ ਜਾ ਰਹੀਆਂ ਸੀ ਆਟੋ ਵਾਲਿਆਂ ਦੀ ਮਨਮਾਨੀਆਂ ਨੂੰ ਲੈ ਕੇ, ਤੇ ਜਿਹੜਾ ਪ੍ਰਸ਼ਾਸਨ ਨੂੰ ਵੀ ਇਹ ਮਿਲੇ ਸੀਗੇ। ਸੋ ਫਿਲਹਾਲ ਤੁਸੀਂ ਦੇਖੋ ਇੱਥੇ ਤਮਾਮ ਜਿਹੜੇ ਆਟੋ ਨੇ ਉਹ ਪਹੁੰਚੇ ਨੇ ਇੱਥੇ ਆਪਣੀ ਵੈਰੀਫਿਕੇਸ਼ਨ ਕਰਵਾਉਣ ਦੇ ਲਈ, ਨੰਬਰ ਜਿਹੜਾ ਸਪੈਸੀਫਿਕ ਨੰਬਰ ਹੈ ਉਹ ਨੰਬਰ ਲਗਵਾਉਣ ਦੇ ਲਈ। ਸੋ ਅੱਗੇ ਜਿਹੜੀ ਕਾਰਵਾਈ ਚੱਲ ਰਹੀ ਹੈ ਉਹ ਕਾਰਵਾਈ ਵੀ ਆਪਾਂ ਚੱਲਦੇ ਆ, ਇੱਥੇ ਅਧਿਕਾਰੀ ਨੇ, ਅਧਿਕਾਰੀਆਂ ਦੇ ਕੋਲ ਵੀ ਆਪਾਂ ਚੱਲਾਂਗੇ। ਤੁਸੀਂ ਦੇਖੋ ਕਿ ਇੱਥੇ ਇਹ ਰਸ਼ ਇਸੇ ਤਰ੍ਹਾਂ ਹੀ ਰਹਿੰਦਾ ਹੈ, ਕਿਉਂਕਿ ਲੋਕਾਂ ਦੇ ਵਿੱਚ ਵੀ ਇੱਕ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਕਿ ਜਿਹੜਾ ਆਪਾਂ ਰਜਿਸਟਰਡ ਕਰਾਈਏ, ਨੰਬਰ ਆਪਣਾ ਲਈਏ, ਉਸ ਨੂੰ ਲੈ ਕੇ ਤੁਸੀਂ ਦੇਖੋ ਲੋਕ ਜਿਹੜੇ ਨੇ ਉਹ ਇੱਥੇ ਪਹੁੰਚੇ ਨੇ ਤੇ ਆਪੋ ਆਪਣਾ ਜਿਹੜਾ ਪਹੁੰਚੇ ਨੇ। ਤੇ ਜਿਹੜਾ ਤੁਸੀਂ ਇੱਥੇ ਦੇਖੋ ਇਹ ਐਂਟਰੀ ਕੀਤੀ ਜਾ ਰਹੀ ਹੈ, ਇੱਥੇ ਡੇਟਾ ਜਿਹੜਾ ਲਿਆ ਜਾ ਰਿਹਾ ਹੈ ਤੇ ਉਸ ਤੋਂ ਬਾਅਦ ਐਂਟਰੀ ਕੀਤੀ ਜਾ ਰਹੀ ਹੈ ਤੇ ਉਸ ਤੋਂ ਬਾਅਦ ਜਿਹੜਾ ਇਹ ਕਾਗਜ਼ ਪੱਤਰ ਲੈ ਕੇ ਇੱਥੇ ਇੱਕ ਨੰਬਰ ਦਿੱਤਾ ਜਾਂਦਾ ਹੈ, ਸਪੈਸੀਫਿਕ ਜਿਹੜਾ ਨੰਬਰ ਹੁੰਦਾ ਹੈ ਉਹ ਨੰਬਰ ਦਿੱਤਾ ਜਾਂਦਾ ਹੈ ਇਸ ਇਸ ਕਾਪੀ ਦੇ ਵਿੱਚ। ਤੇ ਦੂਜੀ ਤਾਂ ਸੋ ਅ, ਫਿਲਹਾਲ ਅਧਿਕਾਰੀ ਵੀ ਨੇ, ਅਧਿਕਾਰੀਆਂ ਦੇ ਨਾਲ ਆਪਾਂ ਜਿਹੜੀ ਅ, ਗੱਲਬਾਤ ਤੁਹਾਡੀ ਕਰਾਵਾਂਗੇ ਕਿ ਕੀ ਪ੍ਰੋਸੈਸ ਆਖਿਰ ਇਹਦਾ ਹੁੰਦਾ ਹੈ ਤੇ ਕਿਸ ਤਰ੍ਹਾਂ ਜਿਹੜਾ ਇਹ ਨੰਬਰ ਅ, ਆਟੋ ਚਾਲਕ ਨੂੰ ਅਲਾਟ ਕੀਤਾ ਜਾਂਦਾ ਹੈ। ਸੋ ਅਧਿਕਾਰੀਆਂ ਦੇ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਹਾਂ ਤੇ ਜਿਹੜੇ ਲੋਕ ਘਰ ਬੈਠੇ ਦੇਖ ਰਹੇ ਨੇ ਜਾਂ ਉਹਨੂੰ ਅ, ਨੰਬਰ ਲੈਣਾ ਚਾਹੁੰਦੇ ਨੇ, ਰਜਿਸਟਰਡ ਕਰਾਉਣਾ ਚਾਹੁੰਦੇ ਨੇ, ਉਹਨਾਂ ਦੇ ਲਈ ਕੀ ਪ੍ਰੋਸੈਸ ਹੈ, ਸੋ ਉਹ ਵੀ ਤੁਹਾਨੂੰ ਦਿਖਾਵਾਂਗੇ। ਸੋ ਅ, ਦੀਪਕ ਜੀ ਨੇ ਸਾਡੇ ਨਾਲ। ਦੀਪਕ ਜੀ, ਜਰਾ ਦੱਸੋ ਕਿਸ ਤਰ੍ਹਾਂ ਦੀ ਇੱਥੇ ਤੁਹਾਡੀ ਡਿਊਟੀ ਹੈ ਤੇ ਕੀ ਕੀ ਇੱਥੇ ਫਾਰਮੈਲਿਟੀ ਜਿਹੜੀ ਆਟੋ ਦਾ ਨੰਬਰ ਲੈਣ ਲਈ ਚਾਹੀਦੀ ਹੈ?
ਸਰ, ਆਪਣਾ ਨਗਰ ਨਿਗਮ ਬਠਿੰਡਾ ਵੱਲੋਂ ਇਹ ਈ ਰਿਕਸ਼ਾ ਤੇ ਆਟੋ ਰਿਕਸ਼ਾ ਦਾ ਬਠਿੰਡੇ ਸ਼ਹਿਰ 'ਚ ਮਤਲਬ ਵੀ ਕਿੰਨੇ ਈ ਰਿਕਸ਼ਾ ਚੱਲ ਰਿਹਾ, ਕਿੰਨੇ ਆਟੋ ਰਿਕਸ਼ਾ ਚੱਲ ਰਿਹਾ, ਉਹਦਾ ਸਰਵੇ ਕੀਤਾ ਜਾ ਰਿਹਾ ਇੱਕ।
ਹੂੰ। ਜੀ।
ਇਹਦੇ ਨਾਲ ਕੀ ਹੈ, ਇੱਕ ਤਾਂ ਆਪਾਂ ਨੂੰ ਰਿਕਾਰਡ ਪਤਾ ਲੱਗ ਜੂ, ਸਾਰਾ ਡਾਟਾ ਆਪਣੇ ਕੋਲ ਆ ਜੂਗਾ ਵੀ ਬਠਿੰਡੇ 'ਚ ਕਿੰਨੇ ਈ ਰਿਕਸ਼ਾ ਹੈ, ਕਿੰਨੇ ਆਟੋ ਰਿਕਸ਼ਾ ਹੈ, ਕਿੰਨੇ ਦਸ ਸਾਲ ਪੁਰਾਣੇ ਆ ਜਾਂ ਪੰਦਰਾਂ ਸਾਲ ਪੁਰਾਣੇ ਆ। ਦੂਜੀ ਗੱਲ, ਹੁਣ ਜਿਵੇਂ ਸ਼ਹਿਰ 'ਚ ਕ੍ਰਾਈਮ ਵੱਧ ਰਿਹਾ ਜਾਂ ਕਿਸੇ ਦੀ ਸ਼ਨਾਖਤ ਹੀ ਹੈ ਨਹੀਂ ਗੀ, ਕੋਈ ਕਿੱਥੋਂ ਆ ਕੇ ਚਲਾਈ ਜਾਂਦਾ, ਕੋਈ ਕਿੱਥੋਂ ਆ ਕੇ ਚਲਾਈ ਜਾਂਦਾ। ਉਹ ਹੁਣ ਚਲਾਉਣ ਵਾਲੇ ਦਾ ਵੇਰਵਾ ਸਾਡੇ ਕੋਲ ਸਾਰਾ ਆ ਜਾਊਗਾ, ਮਾਲਕ ਜਿਹਦਾ ਆਟੋ ਹੈਗਾ ਉਹਦੀ ਡਿਟੇਲ ਸਾਡੇ ਕੋਲ ਸਾਰੀ ਆ ਜਾਊਗੀ ਤੇ ਉਹਦੀ ਅਸੀਂ ਆਰ ਸੀ ਦੇਖਦੇ ਹਾਂ, ਡਰਾਈਵਿੰਗ ਲਾਇਸੈਂਸ ਦੇਖਦੇ ਹਾਂ, ਆਧਾਰ ਕਾਰਡ ਦੇਖਦੇ ਹਾਂ, ਪਾਸਪੋਰਟ ਸਾਈਜ਼ ਫੋਟੋ, ਸਾਰੇ ਅਸੀਂ ਡਾਕੂਮੈਂਟ ਲੈ ਕੇ ਤੇ ਪ੍ਰੋਪਰ ਆਪਦਾ ਚੱਲ ਰਿਹਾ ਸਿਸਟਮ।
ਅੱਛਾ, ਇਹ ਜਿਹੜਾ ਨੰਬਰ ਦਿੱਤਾ ਜਾਂਦਾ ਹੈ, ਇੱਕ ਸਪੈਸੀਫਿਕ ਨੰਬਰ, ਕਿੰਨੇ ਚਿਰ ਬਾ- ਕਿੰਨੇ ਚਿਰ ਚ ਕਿ ਤੁਸੀਂ ਤੁਰੰਤ ਦੇ ਦਿੰਦੇ ਹੋ?
ਨਹੀਂ, ਇਹ ਨੰਬਰ ਦਾ ਕੋਈ ਉਹ ਪਰਪਸ ਨਹੀਂ ਹੈਗਾ। ਇਹ ਨੰਬਰ ਤਾਂ ਸਿਰਫ ਜਸਟ ਇਹ ਹੈ ਵੀ ਇਹ ਬੰਦਾ ਸਾਡੇ ਕੋਲ ਵੈਰੀਫਿਕੇਸ਼ਨ ਕਰਾਉਣ ਆ ਗਿਆ, ਵੀ ਸਰਵੇ ਕਰਾ ਗਿਆ।
ਜੀ, ਵੈਰੀਫਿਕੇਸ਼ਨ ਕੰਪਲੀਟ ਹੋਣ ਦਾ ਸ- ਅ, ਸਬੂਤ ਹੈ ਇਹ ਵੀ। ਹਾਂ।
ਹਾਂ, ਵੀ ਇਹ ਬੰਦਾ ਸਰਵੇ 'ਚ ਆ ਗਿਆ, ਸਰਵੇ ਕਰਾ ਗਿਆ ਸਾਡੇ ਕੋਲ ਆ ਕੇ, ਇਹ ਉਸੇ ਵਾਸਤੇ ਹੀ ਹੈ।
ਅੱਛਾ, ਕਿੰਨੇ ਕੁ ਲੋਕ ਜਿਹੜੇ ਨੇ ਆ ਰਹੇ ਨੇ ਤੁਹਾਡੇ ਕੋਲ ਰੋਜ਼ ਦੀ ਜੇ ਗੱਲ ਕਰੀਏ?
ਦੋ ਸੌ ਸਵਾ ਦੋ ਸੌ ਬੰਦੇ ਦੀ ਐਵਰੇਜ ਮੰਨ ਕੇ ਚੱਲੋ ਜੀ, ਅੱਜ ਮੈਨੂੰ ਲੱਗਦਾ ਅੱਠ ਸੌ ਦੇ ਕਰੀਬ ਹੋ ਗਏ।
ਜੀ।
ਹਾਂ, ਕੱਲ ਮੈਨੂੰ ਲੱਗਦਾ ਛੇ ਸੌ ਸੀ।
ਟੋਟਲ ਐਵਰੇਜ ਮਿਲਾ ਕੇ ਅੱਜ ਤੱਕ ਜਾਂ ਅੱਜ ਦੀ ਅੱਜ ਅੱਜ ਤੱਕ?
ਹਾਂ, ਤਿੰਨ ਤਿੰਨ ਦਿਨ ਅੱਜ ਤੱਕ, ਤਿੰਨ ਦਿਨ ਹੋ ਗਏ ਸ਼ੁਰੂ ਕੀਤੇ ਨੂੰ, ਅੱਠ ਸੌ ਹੋ ਗਏ ਟੋਟਲ।
ਹਾਂ, ਅੱਠ ਸੌ ਆਟੋ ਤੁਹਾਡੇ ਕੋਲ ਸਰਵੇ ਦੇ ਵਿੱਚ ਭਾਗ ਲੈ ਚੁੱਕੇ।
ਆ ਹਾਂ, ਆਟੋ ਰਿਕਸ਼ਾ ਤੇ ਈ ਰਿਕਸ਼ਾ ਮਿਕਸ ਦੋਨੇ।
ਅੱਛਾ, ਅ, ਅ, ਦਿੱਕਤਾਂ ਕਿਸ ਤਰ੍ਹਾਂ ਦੀਆਂ ਤੁਹਾਨੂੰ ਆ ਰਹੀਆਂ ਜਿਹੜੇ ਲੋਕ ਆ ਰਹੇ ਨੇ? ਕੋਈ ਦਿੱਕਤ ਪਰੇਸ਼ਾਨੀ ਵੀ ਤੁਹਾਨੂੰ ਫੇਸ ਆ ਰਹੀ?
ਨਹੀਂ, ਸਾਨੂੰ ਤਾਂ ਕੋਈ ਦਿੱਕਤ ਪਰੇਸ਼ਾਨੀ ਹੈ ਨਹੀਂ ਗੀ, ਪਰ ਵੀ ਲੋਕਾਂ ਨੂੰ ਹੈਗੀ ਹੈ।
ਹੂੰ
ਜਿਵੇਂ ਕੋਈ ਕਹਿੰਦਾ ਮੇਰਾ ਚਲਾਨ ਹੋ ਗਿਆ, ਵੀ ਆਰ ਸੀ ਸਾਡੀ ਕੋਰਟ 'ਚ ਪਈ ਹੈ, ਫਿਰ ਮੈਂ ਕਿਹਾ ਚਲਾਨ ਕਲੀਅਰ ਕਰੋ।
ਹੂੰ ਹੂੰ
ਜਿਵੇਂ ਪੰਜ ਪੰਜ ਸਾਲ ਹੋ ਗਏ ਚਲਾਨ ਹੋਏ ਨੂੰ ਯਾਰ, ਮੈਂ ਕਿਹਾ ਤੁਸੀਂ ਹਾਂ ਹਾਂ, ਉੱਥੇ ਅਸੀਂ ਨੋ ਕਰ ਦਿੰਦੇ ਹਾਂ ਵੀ ਇਹਦੇ ਕੋਲ ਆਰ ਸੀ ਹੈ ਨਹੀਂ ਪਈ, ਇਹਦੇ ਕੋਲ ਲਾਇਸੈਂਸ ਹੈ ਨਹੀਂਗਾ, ਕਿਉਂਕਿ ਬਿਨਾਂ ਲਾਇਸੈਂਸ ਤੋਂ ਚਲਾ ਨਹੀਂ ਸਕਦੇ, ਬਿਨਾਂ ਆਰਸੀ ਤੋਂ ਨਹੀਂ ਚਲਾ ਸਕਦੇ ਵਹੀਕਲ ਉਹ।
ਜੀ, ਬ- ਇਹੀ ਇਹੀ ਮਕਸਦ ਹੈ ਨਾ ਇਸ ਚੀਜ਼ ਸਰਵੇ ਕਰਨ ਦਾ, ਕਿਉਂਕਿ ਜੀ। ਹੂੰ ਜੀ। ਸੋ ਅ, ਕਿੰਨੇ ਦਿਨ ਹੋਰ ਚੱਲੇਗੀ ਤੇ ਜਿਹੜੇ ਲੋਕ ਘਰ ਬੈਠੇ ਦੇਖ ਰਹੇ ਨੇ ਉਹਨਾਂ ਲਈ ਕੀ ਫਾਰਮੈਲਿਟੀ ਹੈ, ਕੀ ਕੀ ਲੈ ਕੇ ਆਉਣ ਤੁਹਾਡੇ ਕੋਲ?
ਇਹ ਸਾਡਾ ਜਿਹੜਾ ਹੈਗਾ ਟਾਰਗੇਟ ਦਸ ਕੁ ਦਿਨਾਂ ਦਾ ਹੈਗਾ ਵੀ ਦਸ ਕੁ ਦਿਨਾਂ 'ਚ ਅਸੀਂ ਮਤਲਬ ਲਗਭਗ ਬਠਿੰਡੇ 'ਚ ਪੰਜ ਹਜ਼ਾਰ ਦੇ ਕਰੀਬ ਆਟੋ ਚੱਲ ਰਿਹਾ, ਵੀ ਦਸ ਕੁ ਦਿਨਾਂ 'ਚ ਪੂਰਾ ਕਰ ਦਾਂਗੇ ਅਸੀਂ। ਤੇ ਬਸ ਤੁਹਾਡੇ ਸੋਸ਼ਲ ਮੀਡੀਆ ਰਾਹੀਂ ਅਸੀਂ, ਮੈਂ ਮੀਡੀਆ ਰਾਹੀਂ ਸਭ ਨੂੰ ਅਪੀਲ ਕਰਦਾ ਵੀ ਆ ਕੇ ਆਪਦੀ ਸਰਵੇ 'ਚ ਪਾਰਟ ਇੱਥੇ ਆਪਦਾ ਪਾਰਟੀਸਪੇਟ ਕਰੋ ਤੇ ਨਗਰ ਨਿਗਮ ਦਾ ਸਾਥ ਦਿਓ, ਸਰਕਾਰ ਦਾ ਸਾਥ ਦਿਓ, ਤਾਂ ਕਿ ਇੱਕ ਪਾਰਦਰਸ਼ਿਤਾ ਲੋਕਾਂ ਸਾਹਮਣੇ ਸਾਰਾ ਮਤਲਬ ਕੰਮ ਹੋਊਗਾ।
ਤਾਂ ਬਿਲਕੁਲ ਇਹ ਨਗਰ ਨਿਗਮ ਅਧਿਕਾਰੀ ਸੀ ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਤੇ ਉਹਨਾਂ ਨੇ ਸਾਫ਼ ਤੌਰ ਤੇ ਦੱਸਿਆ ਕਿ ਅ, ਜਿਹੜਾ ਦਸ ਦਿਨ ਤੱਕ ਇਹ ਮੁਹਿੰਮ ਜਿਹੜੀ ਚੱਲੇਗੀ ਤੇ ਲੋਕ ਜਿਹੜੇ ਨੇ ਉਹ ਇੱਥੇ ਪਹੁੰਚ ਰਹੇ ਨੇ ਤੇ ਆਟੋ ਵੀ ਦੇਖੋ ਲਗਾਤਾਰ ਜਿਹੜੇ ਨੇ ਉਹ ਇੱਥੇ ਗਿਣਤੀ ਅ, ਵੱਧਦੀ ਦਿਖਾਈ ਦੇ ਰਹੀ ਹੈ। ਤੇ ਅ, ਜਿਹੜੇ ਅ, ਚਾਲਕ ਨੇ, ਤੁਸੀਂ ਦੇਖੋ ਇਹ ਪ੍ਰੋਪਰ ਜਿਹੜੀ ਵਰਦੀ, ਆਪਦੀ ਵਰਦੀ ਪਾ ਕੇ ਇੱਥੇ ਪਹੁੰਚੇ ਨੇ ਤਾਂ ਜੋ ਇੱਕ ਪਤਾ ਲੱਗ ਸਕੇ ਕਿ ਹਾਂ, ਇਹ ਜਿਹੜੇ ਅ, ਆਟੋ ਚਾਲਕ ਹੀ ਨੇ। ਤੇ ਆਟੋ ਲਗਾਤਾਰ ਇੱਥੇ ਪਹੁੰਚ ਰਹੇ ਨੇ ਬਠਿੰਡਾ ਦੇ ਦਾਦੀ ਪੋਤੀ ਪਾਰਕ ਦੇ ਵਿੱਚ ਤੇ ਇਸ ਅ, ਸਰਵੇ ਸਰਵੇ ਦੇ ਵਿੱਚ ਅ, ਭਾਗ ਲੈ ਰਹੇ ਨੇ ਤਾਂ ਜੋ ਜਿਹੜਾ ਇੱਕ ਸਾਫ਼ ਸੁਥਰੀ ਛਵੀ ਜਿਹੜੀ ਆਟੋ ਅ, ਵਾਲਿਆਂ ਦੀ ਬਣ ਸਕੇ, ਕਿਉਂਕਿ ਆਟੋ ਚਾਲਕਾਂ ਦੇ ਰੂਪ ਦੇ ਵਿੱਚ ਅਕਸਰ ਹੀ ਵਾਰਦਾਤਾਂ ਜਿਹੜੀਆਂ ਆਪਾਂ ਦੇਖਦੇ ਹਾਂ, ਵਾਰਦਾਤਾਂ ਅ, ਨਜ਼ਰ ਆਉਂਦੀਆਂ ਨੇ। ਪਰ ਫਿਲਹਾਲ ਜੇਕਰ ਗੱਲ ਕਰੀਏ ਤਾਂ ਸਭ ਨੂੰ ਜਿਹੜਾ ਕਵਰ ਕਰਨ ਦਾ ਟਾਰਗੇਟ ਉਹ ਇੱਥੇ ਰੱਖਿਆ ਗਿਆ ਤੇ ਅ, ਜਿਹੜਾ ਪੰਜ ਹਜ਼ਾਰ ਤੋਂ ਜ਼ਿਆਦਾ ਆਟੋ, ਜਿਸ ਤਰ੍ਹਾਂ ਅ, ਅਧਿਕਾਰੀ ਨੇ ਦੱਸਿਆ, ਉਹਨਾਂ ਨੂੰ ਕਵਰ ਕਰਨ ਦਾ ਜਿਹੜਾ ਟੀਚਾ ਉਹ ਰੱਖਿਆ ਗਿਆ ਹੈ ਤੇ ਦਸ ਦਿਨਾਂ ਤੱਕ ਇਹ ਮੁਹਿੰਮ ਚੱਲੇਗੀ। ਸੋ ਅ, ਆਸ-ਪਾਸ ਜੇਕਰ ਕੋਈ ਅ, ਜਿਸ ਕੋਲ ਖਬਰ ਪਹੁੰਚਦੀ ਹੈ, ਉਹ ਆਪਣੇ ਆਸ-ਪਾਸ ਜ਼ਰੂਰ ਦੱਸ ਦੇਵੇ ਕਿ ਜਿਹੜੇ ਇਹ ਆਟੋ ਦਾ ਸਰਵੇ ਅ, ਬਠਿੰਡਾ ਦੇ ਦਾਦੀ ਪੋਤੀ ਪਾਰਕ ਦੇ ਵਿੱਚ ਚੱਲ ਰਿਹਾ ਤੇ ਉਸ ਦੇ ਵਿੱਚ ਜਾ ਕੇ ਆਪਣੀ ਵੈਰੀਫਿਕੇਸ਼ਨ ਜ਼ਰੂਰ ਕਰਵਾਈ ਜਾਵੇ।